ਡੰਗਰ ਡੁੰਗਰ ਚੋਂਦੇ ਕਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੈਂਸਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜਗਦੇਵ ਕਲਾਂ ਦੇ ਬਿਲਕੁਲ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ ਤੇ ਕੁੱਕੜਾਂ ਵਾਲਾ ਵੀ ਲਾਗੇ ਹੀ ਆ।
ਗੁਰੂ ਕਾ ਬਾਗ ਨੇੜੇ।
ਇੱਕ ਪਾਸੇ ਗੁਰੂ ਕਾ ਬਾਗ ਵੀ ਆ ਤੇ ਏਅਰਪੋਰਟ ਵੀ ਜਿਹੜਾ ਵੀਰ ਜੀ ਹੁਣਾਂ ਨੂੰ ਬਿਲਕੁਲ ਇੱਥੋਂ ਲਾਗੇ ਹੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ 3 ਸੂਈਆਂ ਸਵਾਈਆਂ ਤੇ ਮਗਰ ਵੱਛੀਆਂ ਵੀ ਜਿਹੜੀਆਂ ਸੋਹਣੀਆਂ ਤੇ ਇੱਕ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਸਭ ਕਿਰਪਾ ਜੀ, ਸਤਿਗੁਰ ਦੀ ਮਿਹਰ ਜੀ।
ਚਲੋ ਵਧੀਆ, ਮਿਹਰਾਂ ਹੀ ਚਾਹੀਦੀਆਂ ਜੀ।
ਹੋਰ ਤੁਸੀਂ ਸੁਣਾਓ ਭਾਜੀ?
ਬਾਕੀ ਮਾਫੀ ਚਾਹੁੰਦੇ ਤੁਹਾਡੇ ਕੋਲ, 2-3 ਦਿਨ ਲੇਟ ਹੋ ਗਏ ਆ।
ਤੁਸੀਂ ਸਾਡਾ ਫੋਨ ਹੀ ਨਹੀਂ ਚੱਕਦੇ ਰਹੇ ਤੇ।
ਨਹੀਂ, ਮਾਫੀ ਚਾਹੁੰਦੇ, ਤੁਹਾਨੂੰ ਦੱਸੀ ਸੀ ਨਾ ਮਜਬੂਰੀ ਵੀ ਉਹ ਕੰਮ ਫਿਰ ਜ਼ਰੂਰੀ ਪੈ ਗਿਆ, ਫਿਰ ਉੱਧਰ ਜਾਣਾ ਪੈ ਗਿਆ, ਤਾਂ ਕਰਕੇ ਫੋਨ ਨਹੀਂ ਚੁੱਕਿਆ ਗਿਆ।
ਹਾਂਜੀ ਹਾਂਜੀ।
ਤੇ ਉਦਣ ਵਾਲਾ ਵੇਚ ਗਿਆ ਸੀ ਮਾਲ ਫਿਰ?
ਹਾਂਜੀ, ਵਿਕ ਗਿਆ, ਸਾਰਾ ਹੀ ਵਿਕ ਗਿਆ ਸੀ ਮਾਲ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਬਿੱਲਾ ਜੀ, ਪਿੰਡ ਸੈਂਸਰਾ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
9501736536, 9592492317।
ਠੀਕ ਹੈ ਜੀ।
ਹਾਂਜੀ ਹਾਂਜੀ, ਚਾਰ ਗਾਵਾਂ, ਤਿੰਨ ਸੂਈਆਂ ਨੇ, ਇੱਕ ਗੱਭਣ ਹੈ।
ਤੇ ਅੱਜ 4 ਹੈ ਹਨਾ ਆਪਣੇ? ਤੇ ਪਹਿਲਾਂ ਫਿਰ ਗੱਭਣ ਹੀ ਵਿਖਾ ਦਈਏ।
ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨਵਾਂ ਸੂਆ ਸੂਣਾ ਵੀਰ ਜੀ ਉਹਨੇ?
ਉਹਨੇ ਦੂਜਾ ਸੂਆ ਸੂਣਾ ਜੀ।
ਦੂਸਰਾ ਸੂਆ ਸੂਣਾ ਹੈ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਪਹਿਲਾਂ ਦਾ ਹੀ ਮੱਬੀ ਰਿਕਾਰਡ ਰਿਹਾ, ਆਪਣੇ ਬੰਦਿਆਂ ਕੋਲ ਲਈ ਆ, ਫੌਜੀ ਸਾਹਿਬ ਕੋਲ ਆਈ ਆ ਤੇ ਇਹਦਾ ਪਹਿਲਾਂ ਨੇ ਦੁੱਧ ਭਰਿਆ ਜੇ 20-22 ਲੀਟਰ।
ਹਾਂਜੀ। ਅੱਛਾ, ਤਿਆਰ ਕੀ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ ਹਾਂਜੀ। ਦੁੱਧ 20 ਤੋਂ ਬਾਹਰ ਹੀ ਗਏ ਜਾਏਗੀ, ਪਲੱਸ ਹੀ 22-23 ਲੀਟਰ ਆਰਾਮ ਨਾਲ, ਅਜੇ ਸੂਣ ਵਾਲੀ ਆ, ਲੈ ਜੂ ਕੋਈ, ਠੰਡੀ ਠੁੰਡੀ ਬਹੁਤ ਜੇ।
ਠੀਕ ਹੈ ਜੀ, ਠੀਕ। ਹਾਂ, ਦੇਖ ਸਕਦੇ ਹੈਗੀ ਵੀ ਜਰਸੀ 'ਚ ਆ ਜਿਹੜੀ,
ਜਰਸੀ ਪਿਓਰ ਜੇ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ, ਮਿਲਕ ਵੇਨ ਵੀ ਚੰਗੀ। ਬਾਕੀ ਦੂਸਰਾ ਸੂਆ ਇਹਨੇ ਸੂਣਾ, ਛੋਟੇ ਛੋਟੇ ਇਹਦੇ ਕੰਨ ਨੇ। ਬਾਕੀ ਸਵੇਰੋ ਸਵੇਰ ਦਾ ਟਾਈਮ ਹੈ, ਧੁੰਦ ਧੁੰਦ ਪੂਰੀ ਪਈ ਆ, ਆਪਾਂ ਦੇਖ ਸਕਦੇ ਹਾਂ। ਮੌਸਮ ਠੰਡਾ ਹੈ ਜਿਹੜਾ ਜੀ, ਉਹਦੇ ਕਰਕੇ ਨਵਾਈਆਂ ਨਵਾਈਆਂ ਵੀ ਨਹੀਂ। ਬਾਕੀ ਚੰਗੀ ਤਿਆਰ ਹੋਣੀ ਹੈ ਵੀ ਸੂਣ ਤੱਕ।
ਬਾਕੀ ਠੰਡੀ ਠੁੰਡੀ ਭਾਜੀ ਬੜੀ ਆ, ਜਿੱਦਾਂ ਮਰਜ਼ੀ ਬਹਿ ਜਾਓ।
ਤੇ ਠੀਕ ਹੈ ਜੀ।
ਹਾਂਜੀ, ਠੰਡੀ ਬਹੁਤ ਆ।
ਤੇ ਕੀ ਰੱਖੀਏ ਇਹਦਾ ਮੁੱਲ ਫਿਰ ਆਪਾਂ?
ਵੀਰ ਜੀ, ਜਿੱਦਾਂ ਆਖੋਗੇ ਉਦਾਂ ਹੀ ਮੁੱਲ ਰੱਖ ਦਾਂਗੇ, ਜਿੰਨਾ ਤੁਸੀਂ ਆਖੋ ਕਰੋ।
ਜਾਇਜ਼ ਜਿਹਾ ਕਰ ਦਈਏ ਫਿਰ,
ਜਾਇਜ਼ ਆ, 55,000 ਦੀ ਦੇ ਦਾਂਗੇ।
ਕਰ ਦਈਏ ਵਿੱਚ ਮਾਨਤਾਨ।
3000 ਮਾਨ ਕਰ ਦਾਂਗੇ।
3000, 52,000 ਦੀ।
ਹਾਂਜੀ, 52,000 ਦੀ ਦੇ ਦਾਂਗੇ।
ਠੀਕ ਕਰਨਾ ਵੀਰ ਜੀ ਮਾਨਤਾਨ ਹੋਰ?
1000 ਹੋਰ ਛੱਡ ਦਾਂਗੇ।
ਅੱਛਾ, 51 ਦੀ ਪੂਰੇ ਦੀ ਕਰ ਦਈਏ।
ਹਾਂਜੀ, ਜਿੱਦਾਂ ਤੁਹਾਨੂੰ ਵਧੀਆ ਲੱਗਦਾ ਜੀ।
ਅੱਛਾ, ਪੂਰੇ 50 ਦੀ ਹੋ ਜਾਊਗੀ ਵੀਰ ਜੀ ਫਿਰ?
ਹਾਂਜੀ, ਹੋ ਜੂਗੀ, ਹੋ।
ਦੇ ਦਾਂਗੇ ਭਾਜੀ, ਪੂਰੇ 50 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹਦੇ ਮਗਰ ਬੱਚਾ ਬੜਾ ਕਮਾਲ ਦਾ ਜੀ।
ਵੱਛੀ ਵੱਛੀ ਬਹੁਤ ਬਰੀਡ ਦੀ ਜੇ,
ਵੱਛੀ ਜਿਹੜੀ ਪੂਰੀ ਕਮਾਲ ਦੀ ਆ, ਵੱਡੀ ਕੀ ਗਾਂ ਹੈ, ਵੱਡੀ ਕੀ ਵੱਛੀ ਆ।
ਬਹੁਤ ਸੋਹਣੀ ਵੱਛੀ, ਮੋਰਨੀ ਵੱਛੀ।
ਹਾਈਟ ਲੈਂਥ ਵੱਛੀ ਦੀ ਹੁਣ ਤੋਂ ਹੀ ਚੰਗੀ ਆ, ਜਿਹੜਾ ਕੋਈ ਵੀਰ ਲੈ ਜਾਊਗਾ ਸਾਂਭਣ ਵਾਲਾ, ਵੱਛੀ ਚੰਗੀ ਤਿਆਰ ਹੋਣੀ ਆ। ਆਹ ਦੇਖ ਸਕਦੇ ਜੀ, ਕਾਫੀ ਸੋਹਣੀ ਵੱਛੀ ਆ ਜਿਹੜੀ, ਚੰਗੀ ਲੈਂਥ ਵਾਲੀ ਆ ਜਿਹੜੀ, ਹਾਈਟ ਲੈਂਥ ਚੰਗੀ ਆ ਹੁਣ ਤੋਂ ਹੀ ਵੱਛੀ ਦੀ। ਤੇ ਬਾਕੀ ਗਾਂ ਦੇ ਤੁਸੀਂ ਥਣ ਹਵਾਨਾ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ, ਆਹ ਦੇਖ ਸਕਦੇ ਜੀ। ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ 12-13 ਦਿਨ ਹੋ ਗਏ ਜੀ ਭਾਜੀ ਸੂਈ ਨੂੰ। ਹਾਂਜੀ, 12-13 ਦਿਨ ਹੋ ਗਏ ਸੂਈ ਨੂੰ।
12-13 ਦਿਨ ਹੋ ਗਏ ਆ। ਕਿੰਨਾ ਦੁੱਧ ਤਿਆਰ ਕਰ ਗਈ ਜੀ?
ਇਹਦੇ ਥੱਲੇ 15-16 ਲੀਟਰ ਤਿਆਰ ਜੀ, ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜੇ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਮੱਪੀ ਕੋਈ ਅਜੇ ਤੇ ਵੇਖੋ ਜੀ, ਬਾਕੀ ਇਹ ਵੀ 19-20 ਲੀਟਰਾਂ ਦੇ ਘੇਰੇ ਆਰਾਮ ਨਾਲ ਜਾਊਗੀ। ਅਜੇ ਸੇਵਾ ਸੁਵਾ ਕਿਹੜੀ ਹੋਣ ਦੀ ਅਜੇ ਤੇ ਪੱਠੇ ਵੀ ਅਸੀਂ ਦੇ ਸਕਦੇ ਹਾਂ।
ਅੱਛਾ, 20 ਦੇ ਲੱਖ ਆਹੋ। ਬਾਕੀ ਅਜੇ ਤੇ ਮੌਸਮ ਹੀ ਅਜੇ ਉਹੋ ਜਿਹਾ ਚੱਲਣ ਦਿਆ।
ਹਾਂਜੀ ਹਾਂਜੀ, ਮੌਸਮ ਵੀ ਤੁਹਾਡੇ ਸਾਹਮਣੇ ਤਪਿਆ ਪਿਆ।
ਬਾਕੀ ਹੁਣ ਚਲੋ ਅੱਗੇ ਨਾ ਧੁੱਪਾਂ ਧੱਪਾਂ ਲੱਗਣ ਡੈ ਪਈਆਂ ਵਾ।
ਹਾਂਜੀ ਹਾਂਜੀ। ਹੂੰ ਹੂੰ।
15-16 ਦੇ ਲਾਗੇ ਬੰਨੇ ਜਿਹੜਾ ਹੁਣ ਕਹਿੰਦੇ ਕਿ ਚੱਲਣ ਦੀ ਆ। ਤੇ ਮਗਰ ਵੱਛੀ ਬੜੀ ਕਮਾਲ ਦੀ, ਜਿਹੜਾ ਕੋਈ ਵੀਰ ਇੱਥੇ ਆਊਗਾ ਵੈੜ ਤੇ ਪਸੰਦ ਆਉਣੀ ਹੋਣੀ ਆ ਗਾਂ ਜਿਹੜੀ, ਤੇ ਮਗਰ ਵੱਛੀ ਬੜੀ ਪਸੰਦ ਆਊਗੀ ਸਾਰਿਆਂ ਨੂੰ। ਤੇ
ਬਾਕੀ ਠੰਡੀ ਬਹੁਤ, ਬਿਨਾਂ ਰੱਸੀ ਤੋਂ ਚੋਣੀ ਏਦਾਂ ਹੀ ਰਹਿ ਗਈ।
ਠੀਕ ਹੈ ਜੀ,
ਹਾਂਜੀ, ਧਾਰਾਂ ਬਹੁਤੀ ਗੱਲ ਜਾਂਦੇ ਮਾਰ ਦਿੰਦੇ ਤੁਹਾਨੂੰ।
ਦਿਖਾ ਦੋ ਫਿਰ। ਆਹ ਦੇਖ ਸਕਦੇ ਜੀ, ਬਾਕੀ ਚਵਾ ਵੀ ਜਿਹੜਾ ਵਧੀਆ ਵਾ ਤੇ ਥਣ ਹਵਾਨੇ ਦੇ ਵੀ ਸਫਾਈ ਚ ਆ ਜਿਹੜੀ। ਠੀਕ ਹੈ, ਆਹ ਦੇਖ ਸਕਦੇ, ਕੋਈ ਭੂਲ ਛਿੱਟਾ ਨਹੀਂ। ਠੀਕ ਹੈ ਵੀਰ ਜੀ। ਤੇ ਇਹਦਾ ਕੀ ਰੱਖ ਦਈਏ ਫਿਰ ਮੁੱਲ ਆਪਾਂ?
ਮੁੱਲ ਇਹਦਾ 50,000 ਜੀ।
50,000 ਕਰ ਦਈਏ ਵਿੱਚੋਂ ਕੁਛ
ਹਾਂਜੀ, 2000 ਮਾਣ ਕਰ ਦਾਂਗੇ।
ਅੱਛਾ, ਦੋ ਹੀ ਕਰਨਾ ਹੈ।
ਹਾਂਜੀ ਹਾਂਜੀ, 1000 ਹੋਰ ਕਰ ਦਾਂਗੇ।
ਠੀਕ ਹੈ ਜੀ, ਇਹ ਦੇ ਦੋਗੇ 47,000 ਦੀ।
ਹਾਂਜੀ ਹਾਂਜੀ, 47,000 ਦੀ ਦੇ ਦਾਂਗੇ।
ਇਹ ਕਰ ਹੈਗੀ ਕੋਈ ਕਸਰ ਵੀਰ ਜੀ ਹੋਰ?
ਕਰ ਦਿਆਂਗੇ 1000 ਰੁਪਇਆ ਹੋਰ, 46,000 ਦੀ ਦੇ ਦਾਂਗੇ, 46,000 ਦੀ, 45 ਦੀ ਦੇ ਦਾਂਗੇ, ਪੂਰੇ ਪੂਰੇ 45 ਦੀ।
ਹਜ਼ਾਰ ਰੁਪਏ ਤੁਸੀਂ ਪੱਕਾ ਹਜ਼ਾਰ ਹੀ ਰੱਖਿਆ, ਥੋੜਾ ਜਿਹਾ ਹੋਰ। ਅੱਛਾ, ਪੂਰੇ 45 ਦੀ। ਠੀਕ ਹੈ ਜੀ,
ਹਾਂਜੀ, ਬਾਕੀ ਵੱਛੀ ਬੜੀ ਬਰੀਡ ਦੀ ਮਗਰ ਵੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਤੀਸਰੇ ਨੰਬਰ ਤੇ ਜਿਹੜੀ ਹੁਣ ਤੁਹਾਨੂੰ ਦਿਖਾਉਣੀ ਹੈ,
ਦੂਜਾ ਸੂਆ ਵੱਛੀ ਜੀ, ਇੱਧਰ ਨੂੰ ਥੋੜੀ ਜਿਹੀ ਕਰ।
ਇਹ ਵੀ ਤਾਜੀ ਸੂਈ ਆ। ਇਹਦੇ ਮਗਰ ਬੱਚਾ ਕੀ ਆ ਗਿਆ ਜੀ?
ਪਰਸੋਂ ਸੂਈ, ਵੱਛਾ ਆ ਗਿਆ ਜੀ।
ਇਹਦੇ ਮਗਰ ਜਿਹੜਾ ਬੱਚਾ ਵਾ ਤੇ ਬਿਲਕੁਲ ਕੰਪੈਕਟ ਜੇ ਹਵਾਨੇ ਦੀ ਆ ਜਿਹੜੀ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਇਹ ਪਰਸੋਂ ਸੂਈ ਭਾਜੀ।
ਅੱਛਾ
ਹਾਂਜੀ ਹਾਂਜੀ, 16-17 ਲੀਟਰ ਬੋਲਾ ਤਿਆਰ ਹੋਏਗਾ ਇਹਦੇ ਥੱਲੇ, ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜੇ।
ਅੱਛਾ, 16-17 ਲੀਟਰ। ਤੇ ਦੁੱਧ ਕਿੰਨਾ ਕੁ ਚਵਾਈ ਜਾਓਗੇ ਵੀਰ ਜੀ?
ਦੁੱਧ ਭਾਜੀ 22-23 ਲੀਟਰ ਆਰਾਮ ਨਾਲ, 16-17 ਲੀਟਰ ਬੋਲੀ ਤਿਆਰ ਹੋਏਗੀ, ਪਰਸੋਂ ਸੂਈ।
ਅੱਛਾ, 22-23 ਲੀਟਰ। ਠੀਕ ਹੈ, ਤੋਰੋ ਹਾਂ ਵੀਰ ਜੀ ਕਰੀ ਨੂੰ।
ਹਾਂਜੀ,
ਥੋੜਾ ਡਰਦੀ ਆ।
ਕਾਲਾਪਨ ਜਿਹਾ ਬੜਾ ਨਾ, ਡਰਦੀ।
ਬਾਕੀ ਹੈਗੀ ਜਿਹੜੀ ਜਰਸੀ ਕ੍ਰੋਸ 'ਚ ਆ, ਫੈਟ ਇਹਦੀ ਚੰਗੀ ਆਈ ਜਾਊਗੀ। 22-23 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਹਾਂ, ਦੇਖ ਸਕਦੇ ਜੀ।
ਡਰਦੀ ਬਹੁਤ ਆ।
ਬਾਕੀ ਕਈ ਵਾਰੀ ਝੱਬੂ ਦੀ ਆਦਤ ਨਹੀਂ ਹੁੰਦੀ ਪਸ਼ੂ ਨੂੰ, ਉੱਤੋਂ ਵੀ ਜਿਹੜਾ ਕਰ ਜਾਂਦਾ।
ਉਹ ਤੇ ਨਿੱਕਾ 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 ਬੱਚਾ ਕਰਨਾ। ਥਣ ਥੁਣ ਬਹੁਤ ਚੰਗਾ, ਗੁਲਾਬੀ ਥਣ ਲੱਗਾ ਹੈ।
ਹਾਂ, ਦੇਖ ਸਕਦੇ ਹਵਾਨਾ ਇਹਦਾ ਮਗਰ। ਉਹ ਤਰ੍ਹਾਂ ਠੰਡੀ ਤੇਰੀ ਵੀਰ ਜੀ?
ਠੰਡੀ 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 ਭਾਜੀ, ਜਿੱਦਾਂ ਮਰਜ਼ੀ ਹੋ ਹੈ ਠੰਡੀ। ਉਦਾਂ ਥੋੜਾ ਜਿਹਾ ਨਾ ਮੱਬੀ ਆਈ ਉਪਰੇ ਥਾਂ ਤੇ ਤਾਂ ਕਰਕੇ ਡਰਦੀ ਹੈ। ਬਿਨਾਂ ਰੱਸੀ ਤੋਂ ਚੋਨੇ ਆ।
ਠੀਕ ਹੈ। ਅੱਛਾ, ਬਿਨਾਂ ਰੱਸੀ ਤੋਂ ਚ।
ਬਿਨਾਂ ਰੱਸੀ ਤੋਂ, ਪਰਸੋਂ ਦੀ ਸੂਈ, ਬਿਨਾਂ ਰੱਸੀ ਤੋਂ ਚੋਣੀ ਆ।
ਹਾਂ, ਥਾਣੇ ਦੇ ਵੀ ਦੇਖ ਸਕਦੇ।
ਹਾਂ, ਬਾਕੀ ਆ ਮੈਂ ਵੀ ਧਾਰ ਧੂਰ ਜਿੱਦਾਂ ਮਰਜ਼ੀ, ਚੋਣ ਬੜੀ ਹੈ।
ਠੀਕ ਹੈ ਜੀ।
ਹਾਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਭਾਵੇਂ ਦੋਵਾਂ ਥਾਂ ਤੁਹਾਨੂੰ ਮਾਰ ਦਿੰਦੇ ਆ, ਵੇਖੋ।
ਠੀਕ ਹੈ ਜੀ। ਠੀਕ ਹੈ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ?
ਭਾਜੀ 55,000 ਦੀ ਦੇ ਦਾਂਗੇ।
55,000 ਦੀ।
ਹਾਂਜੀ, 2000 ਕਰ ਦਾਂਗੇ ਮਾਨ ਭਾਜੀ।
ਵਿੱਚੋਂ ਕਰਦੀ ਕੁਛ ਮਾਨਤਾ ਹੋਰ? ਅੱਛਾ, 2000।
ਹਾਂਜੀ ਹਾਂਜੀ, 2000 ਕਰ ਦਾਂਗੇ, ਛੱਡ ਦਾਂਗੇ ਭਾਜੀ, ਹੋਰ ਦੱਸੋ।
ਚਲੋ 1000 ਹੋਰ ਛੱਡ ਦਿਓ ਫਿਰ। ਠੀਕ ਹੈ, 52,000 ਦੀ ਦੇ ਦੋਗੇ।
52 ਦੀ ਦੇ ਦਾਂਗੇ।
ਠੀਕ ਹੈ ਜੀ। ਤੇ ਹੁਣ ਇੱਕ ਹੋਰ ਤਾਜੀ ਸੂਈ ਆ ਗਈ ਜਿਹੜੀ, ਇਹਦਾ ਮਗਰ ਬੱਚਾ ਕੀ ਜੇ?
ਇਹਦੇ ਮਗਰ ਵੀ ਵੱਛਾ ਜੇ।
ਅੱਛਾ, ਇਹਦੇ ਮਗਰ ਵੀ ਬੱਚਾ ਵਾ।
ਹਾਂਜੀ ਹਾਂਜੀ, ਕੱਲ ਦੀ ਸੂਈ ਜੇ।
ਠੀਕ ਹੈ ਜੀ। ਇਹ ਕੱਲ ਦੀ ਸੂਈ ਆ ਤੇ ਆਹ ਦੇਖ ਸਕਦੇ।
ਬਾਕੀ ਠੰਡੀ ਠੁੰਡੀ ਬਹੁਤ ਆ।
ਬਾਕੀ ਮਿਲਕ ਮੇਨ ਵੀ ਚੰਗੀ ਲੱਗੀ ਹੈ ਇਹਦੀ ਵੀ,
ਹਾਂ, ਠੰਡੀ ਠੁੰਡੀ ਬਹੁਤ।
ਚੰਗੇ ਕੱਦ ਕਾਠ ਵਾਲੀ ਹੈ ਇਹ ਵੀ।
ਦੂਜਾ ਸੂਆ ਬੈਠ ਜੀ।
ਇਹ ਕੱਲ ਤੁਹਾਡੇ ਕੋਲ ਹੀ ਸੂਈ ਵੀਰ ਜੀ ਹੈ?
ਹਾਂਜੀ, ਕੱਲ ਆਪਣੇ ਕੋਲ ਸੂਈ।
ਠੀਕ ਹੈ ਜੀ।
ਜੇਰ ਜੂਰ ਦੀ ਪ੍ਰੋਪਰ ਸਾਡੀ ਗਰੰਟੀ ਹੋਵੇਗੀ ਜੀ।
ਜੇਰ ਜੂਰ ਕਹਿੰਦੇ ਕਿ ਪ੍ਰੋਪਰ ਪਾਤੀ ਆ।
ਉਹ ਗਰੰਟੀ ਹੋਏਗੀ ਜੀ ਦੂਰ ਦੀ।
ਬਾਕੀ ਥੱਲਿਓਂ ਚੰਗੀ ਤਿਆਰ ਹੋਈ ਆ ਜਿਹੜੀ।
ਮੈਂ ਚਲ ਆ ਕੇ ਧਾਰਾਂ ਮਾਰ ਦੇਣੀ ਭਾਵੇਂ।
ਤੇ ਚਵਾ ਚੂ ਇਹਦਾ ਵੀ ਓਕੇ ਵੀਰ ਜੀ ਪੂਰਾ?
ਓਕੇ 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 ਭਾਜੀ, ਓਕੇ।
ਹਾਂ, ਦੇਖ ਸਕਦੇ ਹੈਗੀਆਂ ਸਾਰੀਆਂ ਠੰਡੀਆਂ ਧੀਰੀਆਂ ਵਾ। ਬਾਕੀ ਹਵਾਨਾ ਗਾਂਹ ਨੂੰ ਵੀ ਚੰਗਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ। ਠੀਕ ਹੈ ਜੀ।
ਤੇ ਕਿੰਨੀਆਂ ਚਵਾਈਆਂ ਹੋ ਗਈਆਂ ਵੀਰ ਜੀ ਇਹਦੀਆਂ ਫਿਰ?
ਭਾਜੀ ਇਹਦੀਆਂ ਦੋ ਚਵਾਈਆਂ ਹੋਈਆਂ ਜੀ।
ਕਿੰਨਾ ਕੁ ਬੋਲਾ ਚੋ ਲਿਆ ਇਹਦੇ ਤੋਂ?
ਬੋਲਾ ਇਹਦੇ ਥੱਲੋਂ ਭਾਜੀ 16-17 ਲੀਟਰ ਚੋਇਆ ਜੀ।
ਅੱਛਾ।
ਇਹਦਾ ਮੱਬੀ ਪਹਿਲਾਂ ਤੱਕ ਜਿੰਨਾ ਘਰ ਵਾਲਿਆਂ ਕੋਲ ਲਈ, ਉਹ ਆਂਦੇ ਵੀ 27-28 ਲੀਟਰ ਚੋਇਆ ਅਸੀਂ ਇਹਦੇ ਥੱਲੋਂ।
ਅੱਛਾ।
ਅਸੀਂ ਤਾਂ ਇਹਨੇ ਚੱਲ 24-25 ਲੀਟਰ ਹੀ ਕਰਦੇ ਆਰਾਮ ਨਾਲ, ਬਹੁਤ ਹੈ।
ਅੱਛਾ, 24-25 ਤੱਕ ਜਿਹੜਾ ਨਾਰਮਲ।
ਹਾਂਜੀ ਹਾਂਜੀ, ਵੀ 16-17 ਲੀਟਰ ਬੋਲੀ ਤਿਆਰ ਹੋਏਗੀ, ਕੱਲ ਸੂਈ ਸੀ।
ਠੀਕ ਠੀਕ ਹੈ ਜੀ। ਤੇ ਇਹਦਾ ਕੀ ਰੱਖਣਾ ਫਿਰ ਮੁੱਲ ਆਪਾਂ?
ਹਾਂਜੀ ਹਾਂਜੀ, ਦੋ ਚਵਾਈਆਂ ਹੋ ਗਈਆਂ ਜੀ। ਇਹਦਾ ਮੁੱਲ 70 ਜੀ।
70,000।
ਹਾਂਜੀ, 3000 ਮਾਣ ਕਰ ਦਾਂਗੇ ਭਾਜੀ।
ਕਿੰਨਾ ਕਰਨਾ ਵਿੱਚ ਮਾਣ? 3000।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਹੈਗੀ ਕੋਈ ਕਸਰ ਵੀਰ ਜੀ? ਇੱਕੋ ਵਾਰੀ ਕਰ ਦਿਓ ਫਿਰ ਜਿੰਨਾ ਕਰਨਾ।
2000 ਹੋਰ ਛੱਡ ਦਾਂਗੇ।
ਅੱਛਾ, 2000।
ਹਾਂਜੀ, 65,000 ਦੀ।
65,000 ਦੀ ਦੇ ਦੇਣੀ।
65,000 ਦੀ ਦੇ ਦੋਗੇ।
ਹਾਂਜੀ ਹਾਂਜੀ,
ਠੀਕ ਹੈ ਜੀ। ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਜਿੰਨੇ ਵੀ ਆਉਣਾ ਤਸੱਲੀ ਕਰਕੇ ਆਪਣੀ ਜਿਹੜਾ ਮਾਲ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ, ਆਪਣੀ
ਬਾਕੀ ਸਾਰੀਆਂ ਠੰਡੀਆਂ ਬਿਨਾਂ ਰੱਸੀ ਤੋਂ ਚੋਣੀਆਂ ਨੇ।
ਠੀਕ ਹੈ।
ਹਾਂਜੀ, ਸੂਈਆਂ ਸੂਈਆਂ, ਇੱਕ ਉਹ ਗੱਬਣ ਆ, ਉਹਦੀ ਵੀ ਗਰੰਟੀ ਹੋਏਗੀ।
ਬਾਕੀ ਇਹ ਕੀ ਸੂਈਆਂ ਸਵਾਈਆਂ ਵਾ ਚਵਾਈ ਇੱਥੇ? ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਸੂਈਆਂ ਸਵਾਈਆਂ ਵਾ, ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਮਰਜ਼ੀ ਨਾਲ ਵੇਖ ਕੇ ਪਸੰਦ ਕਰਕੇ ਫੇਰ ਹੀ ਆਪਣਾ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।